ਹਾਂਜੀ, ਸਤਿ ਸ੍ਰੀ ਅਕਾਲ। ਇਹ ਬੇਨਤੀ ਮੈਂ ਦੁਬਾਰੇ ਤਾਂ ਕਰਨ ਲੱਗੀ ਹਾਂ, ਜਿਹੜੇ ਆਪਣੇ ਕੈਨੇਡਾ 'ਚ ਪੰਜ ਚਾਰ ਮੁੰਡੇ ਮੇਰੇ ਕੋਲ ਹੈਗੇ ਨੇ, ਪੀਆਰ ਨੇ ਜਿਹੜੇ, ਤੇ ਮੇਰੀਆਂ ਭੈਣਾਂ ਮੈਸੇਜ ਮੈਨੂੰ ਮਤਲਬ ਉੱਥੇ ਚਾਹੇ ਲਿਖ ਕੇ ਚੰਗੀ ਤਰ੍ਹਾਂ ਪਾ ਦੇਣ ਵੀ ਭੈਣੇ ਅਸੀਂ ਕੈਨੇਡਾ ਵਾਸਤੇ ਤੁਹਾਡੇ ਨਾਲ ਗੱਲ ਕਰਨੀ ਹੈ, ਤੇ ਮੈਂ ਤੁਹਾਡੇ ਮੈਸੇਜ ਦਾ ਰਿਪਲਾਈ ਜ਼ਰੂਰ ਕਰੂੰ। ਜੇ ਹੋ ਸਕਿਆ ਤਾਂ ਮੈਂ ਫੋਨ ਵੀ ਲਾਊਂ ਤੁਹਾਨੂੰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਭੈਣੇ। ਮੈਂ ਨੰਬਰ ਲਿਖਣ ਲੱਗੀ ਹਾਂ, ਤੇ ਜ਼ਰੂਰ ਮੈਨੂੰ ਮਤਲਬ ਜਿਹੜੀਆਂ ਕੁੜੀਆਂ ਜੱਟਾਂ ਦੀਆਂ ਕੁੜੀਆਂ ਵਾਸਤੇ ਹੀ ਆ ਸਪੈਸ਼ਲ, ਤੇ ਜ਼ਰੂਰ ਮੈਨੂੰ ਮੈਸੇਜ ਕਰੋ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ, ਤੇ ਆਪਾਂ ਅੱਜ ਬਹੁਤ ਖਾਸ ਵਿਸ਼ੇ ਤੇ ਮੈਂ ਵੀਡੀਓ ਪਾਈ ਹੈ, ਤੇ ਇਨਬਾਕਸ ਦੇ ਵਿੱਚ ਨੰਬਰ ਸੈਂਡ ਕਰਿਆ ਕਰੋ, ਕਿਉਂਕਿ ਇਦਾਂ ਮੈਨੂੰ ਬਹੁਤ ਕੁੜੀਆਂ ਨੇ ਮੈਸੇਜ ਭੇਜੇ ਨੇ, ਕਹਿੰਦੀ ਦੀਦੀ ਵੀ ਕੋਈ ਸਾਡਾ ਨੰਬਰ ਚੱਕ ਲੈਂਦਾ ਹੈ ਵਾ। ਤੇ ਇਦਾਂ ਤੁਸੀਂ ਮੈਸੇਜ ਕੁੜੀਆਂ ਖਾਸ ਕਰਕੇ ਮੇਰੀਆਂ ਭੈਣਾਂ ਇਨਬਾਕਸ ਦੇ ਵਿੱਚ ਨੰਬਰ ਸੈਂਡ ਕਰਨਾ ਆਪਦਾ। ਇਨਬਾਕਸ ਮੈਂ ਡੇਲੀ ਚੈੱਕ ਕਰਦੀ ਹਾਂ, ਕਿਤੇ ਕਹਿ ਵੀ ਮਿਸ ਹੋ ਜਾਵੇ, ਨਹੀਂ ਤਾਂ ਮੈਂ ਚੈੱਕ ਕਰਦੀ ਹਾਂ। ਤੇ ਜਿਹਨੂੰ ਜਿਹਨੂੰ ਮੈਂ ਫੋਨ ਕਰਿਆ ਤਾਂ ਪਲੀਜ਼ ਮੈਸੇਜ 'ਚ thank you ਜ਼ਰੂਰ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ, ਤੇ ਅੱਜ ਮੈਂ ਆਪਦਾ ਇਹਦੇ ਵਿੱਚ ਨੰਬਰ ਛੱਡਣ ਲੱਗੀ ਹਾਂ ਜੀ। ਬਹੁਤ ਸਾਰੀਆਂ ਫੇਕ ਆਈਡੀਆਂ ਬਣਦੀਆਂ ਨੇ ਮੇਰੇ ਨਾਮ ਦੇ ਉੱਤੇ, ਤੇ ਕਿਉਂਕਿ ਲੋਕ ਤੰਗ ਪਰੇਸ਼ਾਨ ਹੁੰਦੇ ਨੇ ਮੇਰੇ ਨੰਬਰ ਦੀ ਵਜ੍ਹਾ ਨਾਲ, ਮੈਂ ਅੱਜ ਆਪਦਾ ਇਹਦੇ ਉੱਤੇ ਨੰਬਰ ਛੱਡਣ ਲੱਗੀ ਹਾਂ। ਤੇ ਨੰਬਰ ਮੇਰਾ ਮੈਂ ਇੱਥੇ ਮੈਂਸ਼ਨ ਕਰੂੰਗੀ, ਲਿਖੂੰਗੀ, ਤੇ ਉਹਨੂੰ ਦੇਖ ਕੇ WhatsApp number ਹੈ, ਬਿਨਾਂ ਮਤਲਬ ਤੋਂ ਮੈਨੂੰ ਕੋਈ ਫੋਨ ਨਾ ਕਰੇ। ਜਿਹਨੂੰ ਕੰਮ ਹੈ ਸਿਰਫ ਆਪਦਾ ਮੈਸੇਜ ਕਰੋ, ਉਸ ਤੋਂ ਬਾਅਦ ਜਦ ਮੈਂ ਮੈਸੇਜ ਦਾ ਰਿਪਲਾਈ ਦੂੰਗੀ ਤੇ ਮੈਂ ਆਪਦੇ ਆਪ ਹੀ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ, ਤੇ ਮਜ਼੍ਹਬੀ ਸਿੱਖਾਂ ਦੀ ਗੁੱਡੀ ਹੈ ਜੀ ਆਪਣੇ ਕੋਲੇ। ਉਮਰ ਹੈਗੀ ਹੈ ਛੱਬੀ ਸਾਲ, ਤੇ ਵਧੀਆ ਮਤਲਬ ਬਣਦੀ ਥਣਦੀ ਹੈ ਕੁੜੀ। ਤੇ ਮਜ਼੍ਹਬੀ ਸਿੱਖਾਂ ਦੇ ਮੁੰਡਿਆਂ ਨੂੰ ਬੇਨਤੀ ਹੈ ਵੀ ਜੇ ਕੋਈ ਬਾਹਰਲੀ ਕੰਟਰੀ 'ਚ ਹੈ ਜਾਂ ਇੱਥੇ ਵਧੀਆ ਕੰਮ ਹੈ ਤਾਂ ਪਲੀਜ਼ ਵੀਰ ਮੇਰੇ ਮੈਸੇਜ ਜ਼ਰੂਰ ਕਰੋ। ਮਜ਼੍ਹਬੀ ਸਿੱਖਾਂ ਦੇ ਮੁੰਡੇ ਮੈਨੂੰ ਮੈਸੇਜ ਜ਼ਰੂਰ ਕਰਨ। Thank you ਜੀ। ਹਾਂਜੀ, ਸਤਿ ਸ੍ਰੀ ਅਕਾਲ। ਤੇ ਆਪਣੇ ਕੋਲੇ ਜੀ ਜੱਟਾਂ ਦੀ ਗੁੱਡੀ ਹੈ, ਉਮਰ ਹੈਗੀ ਹੈ ਸੈਂਤੀ ਕੁ ਸਾਲ, ਤੇ ਜੱਟ ਪਰਿਵਾਰ ਚੋਂ ਬਿਲੋਂਗ ਕਰਦੀ ਹੈ ਕੁੜੀ, ਤੇ ਆਪਾਂ ਨੂੰ ਬਾਹਰਲਾ ਮੁੰਡਾ ਚਾਹੀਦਾ ਉਹਦੇ ਵਾਸਤੇ। ਪਹਿਲਾਂ ਮਤਲਬ ਮੈਰਿਜ ਹੋਈ ਹੋਈ ਸੀ ਭੈਣ ਦੀ, ਤੇ ਘਰ ਵਾਲੇ ਦੀ ਡੈਥ ਹੋ ਗਈ, ਤੇ ਬੱਚੇ ਵੀ ਸੀਗੇ, ਬੱਚੇ ਉਹਨਾਂ ਨੇ ਰੱਖ ਲਏ, ਤੇ ਬਾਹਰ ਦੀ ਚਾਹਨਾ ਰੱਖਦੀ ਹੈ ਭੈਣ। ਬਾਹਰਲੀ ਕੰਟਰੀ ਦਾ ਮਤਲਬ ਕੋਈ ਮੁੰਡਾ ਜਿਹਦੀ ਏਜ ਜ਼ਿਆਦਾ ਹੋਵੇ, ਤੇ ਪਲੀਜ਼ ਉਹ ਮੈਨੂੰ ਕਾਲ ਕਰੋ ਚਾਹੇ ਮੈਸੇਜ ਕਰੋ। ਕਾਲ ਨਾ ਕਰਿਆ ਕਰੋ, ਮੈਸੇਜ ਹੀ ਕਰ ਦਿਆ ਕਰੋ, ਬੋਲ ਕੇ ਕਰ ਦਿਆ ਕਰੋ ਚਾਹੇ ਲਿਖ ਕੇ ਕਰ ਦਿਆ ਕਰੋ ਵੀ ਮੈਂ ਫੋਨ ਲਾ ਲੂੰਗੀ। ਤੇ ਪਲੀਜ਼ ਜੇ ਕੋਈ ਜ਼ਿਆਦਾ ਏਜ ਦਾ ਮੁੰਡਾ ਚਾਲੀ ਤੋਂ ਪਲੱਸ ਹੈਗਾ, ਜੱਟਾਂ ਦਾ ਮੁੰਡਾ ਹੋਵੇ, ਤੇ ਚਾਲੀ ਤੋਂ ਪਲੱਸ ਹੋਵੇ ਤੇ ਮੈਨੂੰ ਜ਼ਰੂਰ ਫੋਨ ਕਰੋ ਜੀ, ਤੇ ਆਪਾਂ ਹਨਾ ਉਹਨਾਂ ਨਾਲ ਗੱਲਬਾਤ ਕਰਾਂਗੇ ਉਸ ਭੈਣ ਬਾਰੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਭੈਣੇ ਮੇਰੇ ਵੀਰੋ ਸ਼ੇਅਰ ਕਰ ਦਿਆ ਕਰੋ, ਤਾਂ ਕਿ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ। ਤੇ ਜਿਹੜੀ ਵੱਧ ਏਜ ਵਾਲੇ ਨੇ, ਉਹਨਾਂ ਨੂੰ ਮੇਰੀ ਬੇਨਤੀ, ਆਪਣੇ ਕੋਲੇ ਗੁੱਡੀਆਂ ਦੋ ਨੇ ਜੀ, ਦੋ ਹੀ ਬਾਹਰੇ ਖਾਤਰ ਨੇ, ਤੇ ਪਲੀਜ਼ ਮੈਨੂੰ ਮੈਸੇਜ ਜ਼ਰੂਰ ਕਰੋ। ਸੈਂਤੀ ਤੋਂ ਅਠੱਤੀ ਸਾਲ ਤੱਕ ਕੁੜੀਆਂ ਹੈਗੀਆਂ ਨੇ ਜੀ। ਓਕੇ।